ਚਲੋ ਬਾਈ, ਨਾਲ ਹੀ ਗੱਲ ਕਰ ਲੈਂਦੇ। ਇੱਕ ਵੀਰ ਦਾ ਇੱਧਰੋਂ ਕਮੈਂਟ ਵੀ ਆਇਆ ਗੁਰੀ ਜੀ, ਇਹ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਦਾ ਬਿਆਨ ਆਇਆ ਜੀ, ਵੈਸੇ ਮੈਂ ਤਾਂ ਕਿਤੇ ਸੁਣਿਆ ਨਹੀਂ ਮਿੰਟੂ ਜੀ, ਕਿ ਅਗਲਾ ਨਿਸ਼ਾਨਾ ਸ਼੍ਰੋਮਣੀ ਕਮੇਟੀ ਨੂੰ ਬਾਦਲ ਪਰਿਵਾਰ ਤੋਂ ਮੁਕਤ ਕਰਾਉਣਾ ਜੀ। ਕਹਿੰਦੇ ਕਿ ਗੱਲ ਫਿਰ ਕਰੀਏ ਆਪਾਂ ਪੰਥਕ ਰਾਜਨੀਤੀ ਦੀ ਵੀ, ਕਿ ਉਹਦੀ ਚੱਕੀ ਦਾ ਵੀ ਗੇੜਾ ਫਿਰ ਹੋ ਸਕਦਾ ਕਿ ਘੁੰਮ ਜੇ ਮਿੰਟੂ ਜੀ।
ਦੇਖੋ, ਇਹ ਚੀਜ਼ ਆ ਮਾਨ ਸਾਹਿਬ, ਤੁਸੀਂ ਇੱਕ ਗੱਲ ਵੇਖੀ ਹੋਣੀ ਹੈ ਇਸ ਚੱਲਦੀ ਚੋਣ ਦੇ ਵਿੱਚ ਨਾ ਇੱਕ ਦੋ ਘਟਨਾਵਾਂ ਹੋਈਆਂ ਨੇ। ਇੱਕ ਤੇ ਇਹ ਹੈ ਕਿ simranjit singh mann ਦੀ ਟੀਮ ਬਿਲਕੁਲ ਕਹਿ ਲਓ ਕਿ ਇੱਕ ਵਾਰੀ ਹਤਾਸ਼ ਹੋ ਗਈ।
ਜੀ।
ਦੂਜਾ ਇਹ ਹੋਇਆ ਕਿ ਇਹਨਾਂ ਦੇ ਜਿਹੜੇ ਹੈਗੇ ਨਾ ਗੁਰਸੇਵਕ ਸਿੰਘ ਜਵਾਹਰ ਕੇ ਸ਼ਾਇਦ ਉਹਨਾਂ ਦਾ ਨਾਮ
ਜੀ,
ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ। simranjit singh mann ਹੋਰਾਂ ਨੇ ਉਹਨਾਂ ਨੂੰ ਪਾਰਟੀ ਚੋਂ ਐਕਸਪੈਲ ਕਰਕੇ ਮੇਰੇ ਖਿਆਲ ਦੇ ਨਾਲ ਕੋਈ ਬਹੁਤਾ ਵੱਡਾ ਉਦਾਰਵਾਦੀ ਕਦਮ ਨਹੀਂ ਚੁੱਕਿਆ। ਉਹਦਾ ਕਾਰਨ ਕੀ ਸੀ ਕਿ ਉਹਨਾਂ ਨੇ ਇਮਦਾਦ ਕੀਤੀ ਸ਼ਾਇਦ ਸਰਬਜੀਤ ਸਿੰਘ ਖਾਲਸਾ ਦੀ ਫਰੀਦਕੋਟ 'ਚ। ਇਹਨਾਂ ਦੇ ਖਲੋਤੇ ਸਨ ਆਪਣੇ ਕੈਂਡੀਡੇਟ, ਇਹਨਾਂ ਨੇ ਆਖਿਆ ਕਿ ਤੁਸੀਂ ਬਈ ਪਾਰਟੀ ਵਿਰੋਧੀ ਗਤੀਵਿਧੀ ਕੀਤੀ ਹੈ, ਚਲੋ ਅੱਗੇ। ਇਹਨਾਂ ਨੇ ਆਪਣੇ ਸਾਥੀ ਹੈ ਜਿਹੜੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਇਸ ਤੋਂ ਇਲਾਵਾ ਇੱਕ ਲੁਧਿਆਣੇ ਵੀ ਕੰਟਰੋਵਰਸੀ ਹੋਈ ਸੀ, ਤੁਹਾਨੂੰ ਪਤਾ ਬੀਬੀ ਨੇ ਦੋਸ਼ ਲਾਏ ਸੀਗੇ। ਉਹ ਸਾਰੀਆਂ ਚੀਜ਼ਾਂ ਜੇ ਰਲਾ ਮਿਲਾ ਕੇ ਚੱਲੀਏ ਤਾਂ ਅਕਾਲੀ ਦਲ ਅੰਮ੍ਰਿਤਸਰ ਵਾਸਤੇ ਹੁਣ ਵਾਪਸੀ, ਖਾਸ ਤੌਰ ਤੇ ਸਿਮਰਨਜੀਤ ਸਿੰਘ ਦੇ ਲਿਹਾਜ਼ ਨਾਲ ਦੇਖੀਏ ਤਾਂ ਵਾਪਸੀ ਮੁਸ਼ਕਲ ਹੈ। ਜਿਹੜੀ ਧਿਰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੰਗਰੂਰ ਦੀ ਜ਼ਿਮਨੀ ਚੋਣ ਜਿੱਤਣ ਤੋਂ ਬਾਅਦ ਇੱਦਾਂ ਲੱਗਦਾ ਸੀਗਾ ਕਿ ਪੂਰੇ ਫਲੋ 'ਚ ਜਾਏਗੀ, ਤੁਰੇਗੀ ਔਰ ਇੱਕ ਮੁਕਾਮ ਹਾਸਲ ਕਰ ਲੇਗੀ। ਮੁਕਾਮ ਮਤਲਬ ਕਿ ਅਸਲੀ ਅਕਾਲੀ ਦਲ ਉਸ ਨੂੰ ਮੰਨਿਆ ਜਾਂਦਾ ਹੈ। ਅਸਲੀ ਦਾ ਮਤਲਬ ਇਨ ਸੈਂਸ ਕਿ ਜਿਹਦੇ ਕੋਲ ਪੰਥ ਦੀ ਹਮਾਇਤ ਹੈ, ਕਿ ਜਿਹਦੇ ਕੋਲ sgpc ਦਾ ਸੰਚਾਲਨ ਦਾ ਜ਼ਿੰਮਾ ਹੈ ਤੋ ਮੈਨੂੰ ਇਹ ਲੱਗਦਾ ਕਿ simranjit singh mann ਦਾ ਜਿਵੇਂ ਹੀ ਧੜਾ, ਕਿਉਂਕਿ ਉੱਥੇ ਪਰਿਵਾਰਵਾਦ ਦਾ ਵੀ ਤੁਹਾਨੂੰ ਪਤਾ ਮਸਲਾ, ਪਿਛਲੇ ਦਿਨ ਇੱਕ ਪੱਤਰਕਾਰ ਨੇ ਸਵਾਲ ਕੀਤਾ ਕਿ ਤੁਹਾਡਾ ਉੱਤਰਾਧਿਕਾਰੀ ਕੌਣ ਆ, ਕੀ ਅੰਮ੍ਰਿਤਪਾਲ ਸਿੰਘ?
ਜੀ।
ਤਾਂ ਉਹਨਾਂ ਕਿਹਾ ਕਿ ਮੈਂ ਫੈਸਲਾ ਹੀ ਨਹੀਂ ਕੀਤਾ। ਉਹ ਕਹਿੰਦੇ ਜੀ ਕੋਈ ਤਾਂ ਸੋਚਿਆ ਹੋਊਗਾ। ਕਹਿੰਦੇ ਜੀ ਜਦੋਂ ਮੈਂ ਮਰੂੰਗਾ ਫਿਰ ਆਪੇ ਪਤਾ ਲੱਗ ਜਾਊਗਾ। ਤਾਂ ਜਿਸ ਤਰ੍ਹਾਂ ਉਹਨਾਂ ਦੇ ਸਪੁੱਤਰ ਨੇ ਇਮਾਨ ਸਿੰਘ ਮਾਨ, ਇੱਕ ਉਹਨਾਂ ਦੇ ਦੋਹਤੇ ਹੈ ਸ਼ਾਇਦ, ਗੋਬਿੰਦ ਸਿੰਘ ਸੰਧੂ ਸਾਹਿਬ।
ਦੋਹਤੇ ਹੈ ਜੀ, ਹਾਂਜੀ ਹਾਂਜੀ, ਗੋਬਿੰਦ ਸੰਧੂ ਜੀ।
ਸਰਦਾਰ ਗੋਬਿੰਦ ਸਿੰਘ ਸੰਧੂ ਜੀ।
ਹਾਂਜੀ,
ਮਤਲਬ ਕਿ ਉਹ ਉਹ ਚੀਜ਼ ਵੀ ਸਾਰਿਆਂ ਦੇ ਸਾਹਮਣੇ ਆ। ਤਾਂ ਇਸ ਕਰਕੇ ਪੰਥਕ ਰਾਜਨੀਤੀ ਦੇ ਵਿੱਚ ਮੋੜਾ ਜਿਹੜਾ ਹੈ ਨਾ, ਉਹ ਮੈਂ ਤੁਹਾਨੂੰ ਸ਼ਾਇਦ ਸੰਕੇਤਕ ਦੱਸਿਆ ਸੀਗਾ ਕਿ ਅੰਮ੍ਰਿਤਪਾਲ ਸਿੰਘ ਦਾ ਅੰਨ੍ਹਾ ਵਿਰੋਧ ਜਿਹੜਾ ਅਕਾਲੀ ਦਲ ਨੇ ਕੀਤਾ, ਕੈਂਡੀਡੇਟ ਜਿਹੜਾ ਦਿੱਤਾ ਵਿਰਸਾ ਸਿੰਘ ਵਲਟੋਹਾ, ਉਹਦਾ ਇੱਕ ਵੱਡਾ ਕਾਰਨ ਇਹੋ ਸੀ ਕਿ ਅੰਮ੍ਰਿਤਪਾਲ ਸਿੰਘ ਜਿਵੇਂ ਇਲੈਕਸ਼ਨ ਜਿੱਤੇਗਾ ਉਹਦੇ ਮਗਰ ਪੰਥਕ ਵੋਟ ਜਿਹੜੀ ਹੈ ਉਹਦੀ ਕਹਿ ਲਓ ਕਿ ਇਕੱਤਰਤਾ ਹੋਏਗੀ, ਉਹਦੀ ਆਪਾਂ ਕਹਿ ਸਕਦੇ ਹਾਂ ਕਿ ਬਈ ਬਣਤਰ ਜਿਹੜੀ ਇਸ ਤਰ੍ਹਾਂ ਦੀ ਹੋਏਗੀ ਕਿ ਉਹ ਇੱਕ ਧਿਰ ਬਣ ਜਾਏਗੀ ਤਗੜੀ। ਤਿਵੇਂ ਹੀ ਅੰਮ੍ਰਿਤਪਾਲ ਸਿੰਘ ਦੂਸਰਾ ਕਦਮ ਚੁੱਕੇਗਾ sgpc ਵੱਲ, ਤੇ ਤੀਸਰਾ ਕਦਮ ਹੋਏਗਾ ਅਕਾਲੀ ਦਲ, ਯਾਨੀ ਇੱਕ ਪਾਰਟੀ ਦੀ ਵਿੱਚੋਂ ਸਥਾਪਨਾ ਕਰਨੀ। ਵਾਰਸ ਪੰਜਾਬ ਦੇ ਜਥੇਬੰਦੀ ਉਹ ਆਲਰੇਡੀ ਬਣਾ ਚੁੱਕੇ ਆ, ਹਾਲਾਂਕਿ ਉਹਨਾਂ ਦਾ ਕੋਈ ਢਾਂਚਾ ਕੋਈ ਵਧੀਆ ਮਤਲਬ ਕਿ ਏਡਾ ਤਗੜਾ ਨਹੀਂ ਸੀ ਹੈਗਾ, ਹਾਲੇ ਉਹ ਸ਼ੁਰੂ ਤੇ ਹਾਲੇ ਸ਼ੁਰੂ ਚ ਸੀਗੇ।
ਹਾਂ, ਗਰਾਊਂਡ ਲੈਵਲ ਦੇ ਉੱਤੇ ਨਹੀਂ ਐਗਜ਼ਿਸਟੈਂਸ ਥੋੜੀ, ਹਾਂ, ਸਵਾਲ ਹੋ ਰਹੀ
ਹਾਂਜੀ, ਕੋਰ ਕਮੇਟੀ ਵਗੈਰਾ ਜੋ ਜਿਸ ਤਰ੍ਹਾਂ ਦਾ ਇੱਕ ਢਾਂਚਾ ਹੁੰਦਾ, ਉਹ ਜਥੇਬੰਦਕ ਢਾਂਚਾ ਨਹੀਂ ਸੀ ਹਾਲੇ ਬਣਿਆ।
ਜੀ।
ਤਾਂ ਇਹ ਅਕਾਲੀ ਦਲ ਦਾ ਧੁੜਕੂ ਸੀ ਅਗਾਊ। ਹੁਣ ਇਹ ਵੇਖਣ ਵਾਲੀ ਗੱਲ ਹੋਏਗੀ, ਇਹ ਤੇ ਸਾਫ਼ ਹੈ, ਸਪਸ਼ਟ ਆ ਕਿ ਅੰਮ੍ਰਿਤਪਾਲ ਸਿੰਘ ਨੇ ਜਿਸ ਤਰ੍ਹਾਂ ਸੰਕੇਤ ਦੇ ਦਿੱਤਾ, ਉਹ ਕਿਵੇਂ ਆਇਆ ਮੈਸੇਜ ਉਹ ਵੀ ਦੱਸ ਦੇਣਾ ਤੁਹਾਨੂੰ।
ਜੀ।
ਰਾਜਦੇਵ ਸਿੰਘ ਖਾਲਸਾ ਨੇ ਇਹ ਦਾਅਵਾ ਕੀਤਾ। ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਰਾਜਦੇਵ ਸਿੰਘ ਖਾਲਸਾ ਤੇ ਨਿਗਾਹ ਰੱਖੋ ਕੀ ਕਰਦੇ ਨੇ, ਤੁਹਾਨੂੰ ਇੱਥੋਂ ਹੀ ਅਗਾਊ ਸੂਚਨਾਵਾਂ ਮਿਲ ਜਾਣੀਆਂ ਨੇ। ਤਾਂ ਹੁਣ ਇਹ ਦਾਅਵਾ ਕੀਤਾ ਗਿਆ ਕਿ ਜੀ ਹਾਂ ਜੀ, ਅਕਾਲੀ ਦਲ ਤੇ ਜਿਹੜੇ ਕਾਬਜ਼ ਲੋਕ ਨੇ ਉਹਨਾਂ ਨੂੰ ਹਟਾਉਣਾ ਨਿਸ਼ਾਨਾ ਹੈ, sgpc ਦਾ ਜੋ ਪ੍ਰਬੰਧ ਆ ਉਹ ਆਪਦੇ ਹੱਥਾਂ 'ਚ ਲੈਣਾ ਨਿਸ਼ਾਨਾ ਆ। ਤਾਂ ਇੱਥੋਂ ਜੋ ਅਕਾਲੀ ਦਲ ਦਾ ਲੁਕਵਾਂ ਧੁੜਕੂ ਸੀ ਉਹ ਸਾਫ਼ ਹੋ ਜਾਂਦਾ, ਜ਼ਾਹਰ ਹੋ ਜਾਂਦਾ। ਹੁਣ ਅਕਾਲੀ ਦਲ ਕੋਲ ਮੈਂ ਸਮਝਦਾ ਕਿ ਇਹੋ ਆਪਸ਼ਨ ਬਚਦਾ ਕਿ ਦੁਬਾਰਾ ਜਾਓ ਫਿਰ ਭਾਜਪਾ ਦੀ ਸ਼ਰਨ 'ਚ, ਸ਼ਰਨ 'ਚ ਚਲੇ ਜਾਓ। ਸ਼ਰਨ 'ਚ ਜਾ ਕੇ ਇਹੀ ਕਹਿ ਸਕਦੇ ਹੋ ਕਿ ਭਾਈ ਕਿਸੇ ਤਰੀਕੇ ਦੇ ਨਾਲ ਹੁਣ ਅੰਦਰ ਹੀ ਰੱਖੋ, ਕਿਉਂਕਿ ਬਾਹਰੀ ਤੌਰ ਤੇ ਨਜਿੱਠਿਆ ਜਾ ਸਕਦਾ। ਜੇ ਖੁਦ ਕੋਈ ਇਹੋ ਜਿਹਾ ਲੀਡਰ ਜਿਹੜਾ ਕਿ ਕਰਿਸ਼ਮਾ ਕਰ ਸਕਦਾ ਹੈ, ਜੇ ਉਹ ਵਿਚਰੇਗਾ ਖੁੱਲੇ ਰੂਪ 'ਚ, ਤਾਂ ਫਿਰ ਤੇ ਇਹਨਾਂ ਨੂੰ ਬਈ ਧੁੜਕੂ ਲੱਗਣਾ ਜਿਹੜਾ ਵਾਜਬ ਹੈ, ਇਹੀ ਹੋ ਸਕਦਾ, ਕਿਉਂਕਿ ਭਾਜਪਾ ਦੀ ਸਰਕਾਰ ਤਾਂ ਉੱਤੇ ਬਣ ਗਈ ਨਾ
ਜੀ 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 ਇਹ ਹਾਂ, ਉਹ ਬਣ ਗਈ ਆ। ਜੀ ਜੀ ਰਣਜੀਤ ਜੀ ਆ, ਇਹ ਕਹਿੰਦੇ ਪਏ ਕਿ simranjit singh mann ਦੀ ਗੱਲ ਕਰਦੇ ਪਏ ਜੀ, ਕਹਿੰਦੇ ਕਿ ਬਾਈ ਲੱਗਦਾ ਉਹ ਬਰਨਾਲੇ ਤੋਂ ਤਿਆਰੀ ਕਰ ਸਕਦੇ ਹੁਣ, ਕਿਉਂਕਿ ਮਰਦੇ ਦਮ ਤੱਕ ਬੈਠਣ ਵਾਲੇ ਹੈ ਨਹੀਂ ਮਾਨ ਸਾਹਿਬ, ਕਹਿੰਦੇ ਕਿ।
ਜੀ। ਮੁਸ਼ਕਲ ਹੈ ਜੀ, ਹੁਣ ਮੁਸ਼ਕਲ ਹੈ ਜੀ।
ਪਰ ਨਾਲ ਹੋਰ ਵੀ ਕਮੈਂਟ ਚੱਲ ਪਿਆ ਅੱਗੇ ਕੰਮ, ਕੁਲਮੀਤ ਜੀ ਤੇ ਮਨਦੀਪ ਜੀ, ਉਹ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀ ਆ, ਹੁਣ ਜਿਮਨੀ ਚੋਣਾਂ ਦੀ ਤਿਆਰੀ ਕਰੋ ਵੀ।
ਜੀ,
ਕਹਿੰਦੇ ਕਿ ਇੱਕ ਵੀਰ ਉੱਪਰ ਵੱਜ ਕੇ ਪ੍ਰਧਾਨ ਮੰਤਰੀ ਵੱਜ ਕੇ ਨੂੰ ਕਹਿੰਦੇ ਸੀ, ਕਹਿੰਦੇ ਕਿ ਬਾਈ ਚਲੋ ਐਮਐਲਏ ਬਣ ਸਕਦਾ ਫਿਰ ਤਾਂ।
ਇਹ ਹੁਣ ਚੱਲੂਗਾ ਕੰਮ।
ਜੀ
ਅਸੀਂ ਛੋਟੇ ਹੁੰਦਿਆਂ ਵੇਖਿਆ ਸੀਗਾ ਕਿ ਬਈ ਉਨਾਨਵੇਂ ਤੋਂ ਇਕਾਨਵੇਂ ਕੇ ਦੇ ਦਰਮਿਆਨ ਇਹ ਸਭ ਕੁਝ ਹੋਇਆ।
ਜੀ
ਉਸ ਤੋਂ ਬਾਅਦ ਫਿਰ ਬਾਈਕਾਟ ਕਰ ਦਿੱਤਾ ਇਹਨਾਂ ਨੇ, ਜਿਹੜਾ ਕਿ ਇੱਕ ਬਲੰਡਰ ਸੀਗਾ, ਬਲੰਡਰ ਸੀਗਾ। ਉਸ ਤੋਂ ਬਾਅਦ ਬਾਨਵੇਂ ਚ ਸਰਕਾਰ ਬਣਦੀ ਹੈ ਤੇ ਸਰਕਾਰ ਨੇ ਜੋ ਕੀਤਾ ਗਾ ਉਹ ਇਤਿਹਾਸ 'ਚ ਦਰਜ ਆ।
ਜੀ
ਉਸ ਫੈਸਲੇ ਦਾ ਅੱਜ ਵੀ ਜੇ ਤੁਸੀਂ ਅਧਿਐਨ ਕਰੋਗੇ, ਤੁਸੀਂ ਖੁਦ ਵੀ ਸੌਖਿਆਂ ਹੀ ਇੱਕ ਨਤੀਜੇ ਤੇ ਪਹੁੰਚ ਜਾਓਗੇ। ਤਾਂ ਕੀ ਲੀਡਰਸ਼ਿਪ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਨਿਕਲੇਗੀ ਕਿ ਜੋ ਇਤਿਹਾਸ ਤੋਂ ਸਬਕ ਸਿੱਖ ਕੇ ਪੰਜਾਬ ਨੂੰ ਇੱਕ ਦਿਸ਼ਾ, ਇੱਕ ਅਗਵਾਈ ਦੇ ਸਕੇ? ਸਵਾਲ ਇਹ ਰਹੇਗਾ। ਉਬਾਲ ਆ ਜਾਂਦੇ ਹੁੰਦੇ ਆ। narendra modi ਹੋਰਾਂ ਦਾ ਕਹਿ ਲਓ ਕਿ ਪੂਰੇ ਦੇਸ਼ ਦੇ ਵਿੱਚ ਇੱਕ ਉਬਾਲ ਆਇਆ। ਚੁਰਾਸੀ ਚ ਦੋ ਸੀਟਾਂ ਸਨ ਮਾਨ ਸਾਹਿਬ ਇਹਨਾਂ ਕੋਲ। ਬਾਬਰੀ ਮਸਜਿਦ ਢਹਿੰਦੀ ਆ, ਬਾਬਰੀ ਮਸਜਿਦ ਢਹਿਣ ਤੋਂ ਬਾਅਦ ਦੰਗੇ ਹੁੰਦੇ ਆ, ਬੰਬ ਧਮਾਕੇ ਹੁੰਦੇ ਆ। ਦੋ ਸੀਟਾਂ ਵਾਲੀ ਜਿਹੜੀ ਪਾਰਟੀ ਸੀ, ਉਹ ਤੁਸੀਂ ਹਿਸਾਬ ਲਾ ਲਓ ਕਿ ਤਿੰਨ ਸੌ ਦੋ ਤੇ ਪਹੁੰਚੀ, ਜਿੱਥੇ ਮੈਂ ਕਿਹਾ ਸੀਗਾ ਕਿ ਇਹ ਪੀਕ ਪੁਆਇੰਟ ਹੈ ਇਹਨਾਂ ਦਾ। ਤਾਂ ਉਹ ਉਬਾਲ ਆਇਆ, ਮਨਮੋਹਨ ਸਿੰਘ ਸਰਕਾਰ ਨੇ ਰੋਕ ਦਿੱਤਾ ਦਸ ਸਾਲ, ਨਹੀਂ ਇਹਨਾਂ ਦਾ ਮਤਲਬ ਕਿ ਵਾਹ ਚੱਲਣ ਦਿੱਤਾ, ਖਾਸ ਤੌਰ ਤੇ ਕਿਉਂਕਿ ਗੋਧਰਾ ਕਾਂਡ ਫਿਰ ਹੋ ਗਿਆ। ਉਸ ਤੋਂ ਬਾਅਦ ਫਿਰ ਉਹੀ ਚੀਜ਼ ਚੱਲੀ, ਉਹਨਾਂ ਨੇ ਰੋਕਿਆ, ਪਰ ਕਿੰਨਾ ਕੁ ਚਿਰ। ਅਖੀਰ ਵਿਵੇਕਾਨੰਦ ਵਿਵੇਕਾਨੰਦ ਫਾਊਂਡੇਸ਼ਨ ਦੇ ਜ਼ਰੀਏ ਤੇ ਇੱਧਰ ਉੱਧਰ ਅੰਨਾ ਤੇ ਆਏ ਕੇਜਰੀਵਾਲ ਹੋਰਾਂ ਦੇ ਜ਼ਰੀਏ ਸਭ ਕੁਝ ਹੋਇਆ। ਉਹ ਉਬਾਲ ਦਸ ਸਾਲ ਤੁਸਾਂ ਦੇਖਿਆ, ਪਰ ਐਂਡ ਦੇ ਵਿੱਚ ਉਹਦਾ ਕੀ ਅਸਰ ਹੋਇਆ? ਕਿਉਂਕਿ ਕੁਝ ਗਲਤੀਆਂ ਉਹਨਾਂ ਦੀ ਲੀਡਰਸ਼ਿਪ ਨੇ ਕੀਤੀਆਂ। ਸੋ ਇਹ ਇਤਿਹਾਸ ਤੋਂ ਸਬਕ ਸਿੱਖ ਕੇ ਅਗਾਂਹ ਕਿਸ ਤਰ੍ਹਾਂ ਦੀ ਅਗਵਾਈ ਦਿੱਤੀ ਜਾਂਦੀ ਹੈ, ਇਹ ਇਹ ਚੀਜ਼ ਵੇਖਣ ਵਾਲੀ ਹੋਏਗੀ। ਇਹੋ ਜਿਹੇ ਆਪਾਂ ਦੇਖੇ ਆ ਆਮ ਆਦਮੀ ਪਾਰਟੀ ਕਿ ਜਿਹੜੇ ਬੰਦਿਆਂ ਦੇ ਨਾਂ ਨਹੀਂ ਸੀ ਸੁਣੇ, ਉਹਨਾਂ ਬੰਦਿਆਂ ਨੂੰ ਵੀ ਆਪਾਂ ਜੇਤੂ ਦੇਖਿਆ। ਉਬਾਲ ਆਉਂਦੇ ਆ, ਲਹਿਰਾਂ ਬਣਦੀਆਂ ਨੇ, ਲੋਕ ਅੰਨ੍ਹੇਵਾਹ ਤੁਰਦੇ ਆ, ਪਰ ਜੇ ਯੋਗ ਅਗਵਾਈ ਮਿਲਦੀ ਰਹੇਗੀ ਤੇ ਤਦ ਆ ਨਾ। ਜੇ ਤੁਸੀਂ ਮਤਲਬ ਕਿ ਹੁਣ ਬਿਲਕੁਲ ਕੱਟੜਤਾ ਦੇ ਨਾਲ ਹੀ ਸਾਰਾ ਕੁਝ ਜਿਹੜਾ ਉਹ ਇੱਕ ਪਾਸੇ ਨੂੰ ਤੋਰ ਲਓਗੇ ਤਾਂ ਫਿਰ ਬਹੁਤੀ ਦੇਰ ਲੋਕ ਨਹੀਂ ਰਹਿੰਦੇ ਹੁੰਦੇ। ਲੋਕਾਂ ਨੇ ਰੋਜੀ ਰੋਟੀ ਵੀ ਤਾਂ ਵੇਖਣੀ ਹੈ ਨਾ, ਜਜ਼ਬਾਤ ਆਪਣੀ ਥਾਂ ਤੇ ਆ।
ਜੀ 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 ਇਧਰਲੇ ਪਾਸੇ ਤੋਂ ਰਾਣਾ ਗੁਰਵਿੰਦਰ ਜੀ ਇਹ ਕਹਿੰਦੇ ਸਰਬਜੀਤ ਸਿੰਘ ਖਾਲਸਾ ਜੀ ਕਹਿ ਰਹੇ ਸੀਗੇ ਕਿ ਸਤਵੰਤ ਸਿੰਘ ਦੇ ਭਤੀਜੇ ਨੂੰ ਬਰਨਾਲੇ ਤੋਂ ਚੋਣ ਲੜਾਉਣੀ ਹੈ ਜੀ, ਕਹਿੰਦੇ ਕਿ ਬਈ ਚਲੋ ਸਭ ਨੂੰ ਮੌਕਾ ਮਿਲਣਾ ਚਾਹੀਦਾ ਬਾਈ।
ਵੇਖੋ, ਉਹ ਤੇ ਸਮਾਂ ਆਏਗਾ ਤੇ ਫਿਰ ਪਤਾ ਲੱਗੇਗਾ।
ਹਾਲੇ ਤਾਂ ਹਾਂ ਐਲਾਨ ਹੋਏਗਾ ਉਹੀ ਆ। ਹਾਲੇ ਇੱਕ ਹੋਰ ਸੀਗੇ ਉੱਪਰਲੇ ਪਾਸੇ ਤੋਂ ਭੈਣ ਜੀ, ਉਹ ਪੁੱਛਦੇ ਪਏ ਸੀ ਗਿੱਦੜਬਾਹੇ ਦਾ ਕੀ ਬਣੂਗਾ, ਕਹਿੰਦੇ ਕਿ ਬਾਈ ਡਿੰਪੀ ਕਿ ਆਉਣਗੇ ਕਿ ਸੁਖਬੀਰ ਸਿੰਘ ਬਾਦਲ ਆਪ ਆਉਣਗੇ? ਬਾਈ ਉਹ ਜਦੋਂ ਮਾਹੌਲ ਬਣੂਗਾ।
ਲਓ ਜੀ, ਓ ਹੋ ਹੋ, ਜਿਮਨੀ ਚੋਣਾਂ ਦੀ ਗੱਲ ਹੋ ਗਈ।
ਜਿਮਨੀ ਚੋਣ ਤੁਸੀਂ ਦੇਖੋ ਕਿੰਨੇ ਐਡਵਾਂਸ ਆ ਕੰਮ ਆ, ਇੱਥੇ ਤੋਂ ਹੀ ਕੰਮ ਚੱਲ ਪਿਆ ਹੁਣ ਇਹ ਤੋਂ।